ਅਠੱਤਰਵੀਂ ਆਜ਼ਾਦੀ ਦੀ ਵਰ੍ਹੇਗੰਢ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਤਿਆਰੀਆਂ ਮੁਕੰਮਲ, ਡਰੈਸ ਵਿੱਚ ਹੋਏ ਰਿਹਰਸਲ। ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤਿਰੰਗਾ ਝੰਡਾ ਫਹਿਰਾਉਣ ਦੇ ਰਸਮ ਕਰਨਗੇ ਅਦਾ।
ਤੁਹਾਨੂੰ ਪਤਾ ਹੈ ਕਿ ਇਸ ਵਾਰੀ ਆਜ਼ਾਦੀ ਦਿਹਾੜੇ ਤੇ ਮਾਨਯੋਗ ਮੁੱਖ ਮੰਤਰੀ ਜੀ ਬਤੌਰ ਮੁੱਖ ਮਹਿਮਾਨ ਆ ਰਹੇ ਨੇ, ਤੋਂ ਸਟੇਟ ਲੈਵਲ ਫੰਕਸ਼ਨ ਹੈ ਸਾਡਾ ਤੇ ਸਾਡੀ ਪੂਰੀ ਜਿਹੜੀ ਤਿਆਰੀਆਂ ਮੁਕੰਮਲ ਨੇ। ਅ, ਸੁਰੱਖਿਆ ਦੀ ਦ੍ਰਿਸ਼ਟੀ ਨਾਲ ਵੀ ਸਾਡੇ ਜਿਹੜੇ ਪੂਰੇ ਪ- ਪੁਲਿਸ ਕਮਿਸ਼ਨਰ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਅੱਜ ਸਾਡੇ ਏਡੀਜੀਪੀ ਸਾਹਿਬ ਵੀ ਆਏ ਹੋਏ ਸੀਗੇ ਤੇ ਉਹਨਾਂ ਨੇ ਸਾਰੀ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਸਾਰੀ ਤਿਆਰੀਆਂ ਮੁਕੰਮਲ ਕਰਵਾ ਲਈਆਂ ਨੇ। ਲਗਭਗ ਪੰਦਰਾਂ ਸੌ ਤੋਂ ਵੱਧ ਜਵਾਨ ਜਿਹੜੇ ਪੂਰੇ ਅ, ਆਪਣੇ ਸ਼ਹਿਰ ਦੇ ਵਿੱਚ ਤੈਨਾਤ ਨੇ, ਪੰਜ ਸੌ ਜਿਹੜੇ ਜਵਾਨ ਨੇ ਉਹ ਪੂਰੇ ਸਟੇਡੀਅਮ 'ਚ ਤੈਨਾਤ ਰਹਿਣਗੇ। ਅ, ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਵੀ ਕਾਫੀ ਜੋਸ਼ ਹੈ, ਸਾਡੇ ਸਾਰੇ ਅਧਿਕਾਰੀ ਵੀ ਜਿਹੜੇ ਪੂਰੇ ਜੋਸ਼ ਨਾਲ ਕਰਵਾ ਰਹੇ ਹਨ। ਵੀ ਵੁੱਡ ਵਾਂਟ ਕਿ ਬਹੁਤ ਵਧੀਆ ਜਿਹੜਾ ਸਮਾਗਮ ਚੰਗੀ ਤਰ੍ਹਾਂ ਨਾਲ ਸੰਪੰਨ ਹੋਏ।
ਇੱਕ ਜਾਣਕਾਰੀ ਮਿਲੀ ਕਿ ਅ, ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਣ ਦੀ ਵੀ ਗੱਲ ਕਹੀ ਜਾ ਰਹੀ ਹੈ।
ਔਰ ਟਰੈਕਟਰ ਮਾਰਚ, ਜਿਵੇਂ ਤੁਹਾਨੂੰ ਪਤਾ ਹੋਣਾ, ਪਿਛਲੇ ਕੁਝ ਸਾਲਾਂ ਤੋਂ ਪੰਦਰਾਂ ਅਗਸਤ ਤੇ ਬ- ਕਿਸਾਨਾਂ ਵੱਲੋਂ ਕੱਢਿਆ ਜਾਂਦਾ ਹੈਗਾ। ਮੈਂ ਆਸ ਕਰਾਂਗਾ ਕਿ ਸ਼ਾਂਤੀਪੂਰਵਕ ਢੰਗ ਨਾਲ ਜੋ ਉਹ ਕੁਝ ਆਜ਼ਾਦੀ ਦਿਹਾੜਾ ਮਨਾਉਣਾ ਚਾਹੁੰਦੇ ਨੇ, ਉਹ ਮਨਾ ਸਕਦੇ ਨੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵਿਘਨ ਨਾ ਪਵੇ। ਬਸ ਅਸੀਂ ਇਹੀ ਕੋਸ਼ਿਸ਼ ਕਰਾਂਗੇ ਤੇ ਸਾਡੀ ਟੀਮਾਂ ਪੂਰੀ ਤਰ੍ਹਾਂ ਸਤਰਕ ਰਹਿਣ।
ਧੰਨਵਾਦ ਗੱਲਬਾਤ ਕਰਨ ਲਈ।